ਅੰਮ੍ਰਿਤਸਰ, ਜਲੰਧਰ,
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਲੁਧਿਆਣਾ,
ਕੈਪਟਨ ਸਰਕਾਰ ਹਾਏ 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 ਹਾਏ, ਕੈਪਟਨ ਸਰਕਾਰ ਹਾਏ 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 ਹਾਏ।
ਪਟਿਆਲਾ। ਇਹਨਾਂ ਸ਼ਹਿਰਾਂ ਸਮੇਤ ਪੰਜਾਬ ਭਰ 'ਚ ਹਰ ਜ਼ਿਲ੍ਹੇ 'ਚ ਅੱਜ ਕੁਝ ਇਸੇ ਤਰ੍ਹਾਂ ਦਾ ਨਜ਼ਾਰਾ ਸੀ। ਇਕੱਠ ਸੀ, ਨਾਅਰੇਬਾਜ਼ੀ ਸੀ। 3 ਮਹੀਨੇ ਪਹਿਲਾਂ ਸੱਤਾ ਗਵਾ ਚੁੱਕੀ ਅਕਾਲੀ ਦਲ ਭਾਜਪਾ ਦਾ ਸਾਥ ਦੇਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾਲ ਸੀ। ਇਹ ਪਹਿਲੀ ਵਾਰ ਹੈ ਕਿ ਸ਼੍ਰੋਮਣੀ ਕਮੇਟੀ ਸੱਤਾ ਧਿਰ ਦੇ ਵਿਰੋਧ 'ਚ ਸਿਆਸੀ ਪਾਰਟੀਆਂ ਦਾ ਸਾਥ ਦੇਣ ਸਿੱਧੇ ਤੌਰ ਤੇ ਸਾਹਮਣੇ ਆਈ ਹੋਵੇ। ਲੁਧਿਆਣਾ 'ਚ ਕਮੇਟੀ ਦੇ ਸਾਬਕਾ ਪ੍ਰਧਾਨ ਅਵਤਾਰ ਸਿੰਘ ਮੱਕੜ ਹੋਣ ਜਾਂ ਪਟਿਆਲਾ 'ਚ ਧਰਨਾ ਪ੍ਰਦਰਸ਼ਨ 'ਚ ਸ਼ਾਮਲ ਹੋਏ ਮੌਜੂਦਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਣ, ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਸਾਹਮਣੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਵਿਰੋਧ ਪ੍ਰਦਰਸ਼ਨ ਦੇ ਕਾਰਨ ਕਈ ਸੀ। ਰੇਤੇ ਦੀਆਂ ਖੱਡਾਂ ਦੀ ਬੋਲੀ, ਕਿਸਾਨਾਂ ਦੇ ਕਰਜ਼ੇ ਮੁਆਫ ਕਰਨ ਦੀ ਮੰਗ, ਦਲਿਤ ਵਿਰੋਧੀ ਨੀਤੀਆਂ ਦਾ ਇਲਜ਼ਾਮ ਅਤੇ ਕਿਸਾਨ ਖੁਦਕੁਸ਼ੀਆਂ ਵਰਗੇ ਮੁੱਦੇ। ਅੰਮ੍ਰਿਤਸਰ 'ਚ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ 'ਚ ਲੱਗੀਆਂ ਸਕਰੀਨਾਂ ਤੇ ਸ਼ਰਾਬ ਦੇ ਇਸ਼ਤਿਹਾਰ ਚੱਲਣ ਵਰਗੇ ਅਤੇ ਹੋਰ ਧਾਰਮਿਕ ਮਾਮਲਿਆਂ 'ਚ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਦਾ ਇਲਜ਼ਾਮ ਲਾ ਕੇ ਸ਼੍ਰੋਮਣੀ ਕਮੇਟੀ ਸੜਕ ਤੇ ਉਤਰੀ। ਇਸ ਹਾਈ ਵੋਲਟੇਜ ਵਿਰੋਧ ਪ੍ਰਦਰਸ਼ਨ 'ਚ ਸਭ ਤੋਂ ਅਨੋਖਾ ਵਿਰੋਧ ਪ੍ਰਦਰਸ਼ਨ ਸੀ ਗੁਰੂ ਨਗਰੀ ਅੰਮ੍ਰਿਤਸਰ ਦਾ, ਜਿੱਥੇ ਮੋਰਚਾ ਸੰਭਾਲਿਆ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਅਨਿਲ ਜੋਸ਼ੀ ਨੇ। ਰੇਤੇ ਦੀਆਂ ਖੱਡਾਂ ਦੀਆਂ ਬੋਲੀਆਂ ਦੇ ਵਿਰੋਧ 'ਚ ਕੈਪਟਨ ਸਰਕਾਰ ਖਿਲਾਫ ਵੱਖ-ਵੱਖ ਤਰ੍ਹਾਂ ਦੇ ਪੋਸਟਰ ਲਗਾਏ ਗਏ ਸੀ। ਪਰ ਵਿਰੋਧ ਕਰਨ ਦਾ ਸਭ ਤੋਂ ਨਿਵੇਕਲਾ ਤਰੀਕਾ ਇਹ ਸੀ ਕਿ ਅਕਾਲੀ ਨੇਤਾ ਬਿਕਰਮ ਮਜੀਠੀਆ, ਬੀਜੇਪੀ ਨੇਤਾ ਅਤੇ ਹੋਰ ਆਗੂਆਂ ਨੇ ਸੰਕੇਤਕ ਤੌਰ ਤੇ ਰੇਤ ਨਾਲ ਬਣੇ ਪਰੌਂਠੇ ਖਾਧੇ। ਪਰੌਂਠੇ ਬਣਾਉਣ ਵਾਲੇ ਸ਼ਖਸ ਦੀ ਦੁਕਾਨ 'ਚ ਬਕਾਇਦਾ ਭਾਂਡਿਆਂ 'ਚ ਰੇਤ ਵੀ ਰੱਖੀ ਗਈ ਸੀ। ਰੇਤੀਲੇ ਪਰੌਂਠੇ ਬਣਾਉਣ ਦੀ ਤਿਆਰੀ ਕਰਦਾ ਵੀ ਇਹ ਦੁਕਾਨਦਾਰ ਦਿਖਾਈ ਦੇ ਰਿਹਾ ਹੈ। ਧਰਨਾ ਪ੍ਰਦਰਸ਼ਨ 'ਚ ਸ਼ਾਮਲ ਲੋਕਾਂ ਨੂੰ ਸੰਬੋਧਨ ਕਰਨ ਬਿਕਰਮ ਸਿੰਘ ਮਜੀਠੀਆ ਉੱਠੇ ਤਾਂ ਉਹਨਾਂ ਦੇ ਹੱਥ 'ਚ ਪਰੌਂਠੇ ਵਾਲੀ ਪਲੇਟ ਸੀ, ਦੂਜੇ ਹੱਥ 'ਚ ਸੀ ਮਾਈਕ। ਮਜੀਠੀਆ ਨੇ ਸੱਤਾ ਧਿਰ ਨੂੰ ਜੰਮ ਕੇ ਕੋਸਿਆ, ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੂੰ ਵੀ ਘੇਰਿਆ।
ਆਲੂ ਦੇ ਪਰੌਂਠੇ ਲੋਕਾਂ ਨੇ ਖਾਧੇ ਆ, ਪਨੀਰ ਦੇ ਪਰੌਂਠੇ ਖਾਧੇ ਆ, ਮੂਲੀ ਦੇ ਖਾਧੇ ਆ, ਕਿ ਐਡੀ ਮਜਬੂਰੀ ਕੀ ਹੋ ਗਈ ਕਿ ਕਾਂਗਰਸ ਪਾਰਟੀ ਅੱਜ ਸਾਰੇ ਪੰਜਾਬ ਨੂੰ ਇਹ ਰੇਤੇ ਦੇ ਪਰੌਂਠੇ ਖਵਾਉਣ ਲਈ ਮਜਬੂਰ ਕਰ ਰਹੀ ਹੈ? ਤੁਸੀਂ ਇੱਕ 100 ਰੁਪਏ ਲੈਂਦੇ ਤਾਂ ਇੱਕ ਨੂੰ ਫੜ ਸਕਦੇ ਸੀ ਕਾਂਸਟੇਬਲ ਨੂੰ, ਐਡੀ ਵੀਡੀਓ ਬਣਾਈ, ਐਡੀ ਮਿਹਨਤ ਕੀਤੀ ਤੁਸੀਂ, ਤੇ ਕੀ ਗੱਲ ਹੋ ਗਈ? ਕਰੋੜਾਂ ਰੁਪਏ ਦੀ ਠੱਗੀ ਤੁਹਾਡੇ ਖਜ਼ਾਨੇ ਨੂੰ ਪੜ ਰਹੀ ਹੈ, ਜਿਹੜੇ ਖਜ਼ਾਨੇ ਦੇ ਤੁਸੀਂ ਮੰਤਰੀ ਹੁਣ ਕਿਉਂ ਨਹੀਂ ਬੋਲਦੇ? ਤੁਸੀਂ ਕਿਹੜਾ ਪਰੌਂਠਾ ਖਾ ਗਏ ਇਹ ਜਾਂ ਬਹਾਦਰ ਅਮਿਤ ਬਹਾਦਰ ਦਾ ਜਿਹੜਾ ਬੋਲਦੇ ਨਹੀਂ? ਅੱਜ ਲੋਕ ਇਹ ਸਵਾਲ ਪੁੱਛਦੇ।
ਕੈਪਟਨ ਸਰਕਾਰ ਵੱਲੋਂ ਹਰ ਘਰ 'ਚ ਰੋਜ਼ਗਾਰ ਦੇਣ ਦੇ ਵਾਅਦੇ ਤੇ ਵੀ ਬਿਕਰਮ ਮਜੀਠੀਆ ਨੇ ਘੇਰਿਆ।
ਚੋਣ ਮੈਨੀਫੈਸਟੋ 'ਚ ਵਾਅਦਾ ਸੀ ਕਿ ਰੋਜ਼ਗਾਰ ਇਹ ਖੱਡਾਂ ਦੀ ਜਦ ਆਕਸ਼ਨਿੰਗ ਹੋ ਗਈ, ਇਹ ਬੇਰੋਜ਼ਗਾਰਾਂ ਨੂੰ ਮਿਲੂਗੀ।
ਤੇ ਬੜਾ ਪੰਜਾਬ ਦਾ ਤੁਹਾਨੂੰ ਬੇਰੋਜ਼ਗਾਰ ਕੋਈ ਨਹੀਂ ਲੱਭਿਆ, ਨੇਪਾਲ ਤੋਂ ਲਿਆ ਕੇ ਤੁਹਾਨੂੰ ਅਮਿਤ ਬਹਾਦਰ ਹੀ ਲੱਭਿਆ ਰਾਣੇ ਗੁਰਜੀਤ ਦਾ ਜਿਹੜਾ ਬੇਰੋਜ਼ਗਾਰ। ਤੇ ਕੀ ਅੱਜ ਕੀ ਗੱਲ ਹੋ ਗਈ? ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿੱਥੇ ਰਾਣਾ ਗੁਰਜੀਤ ਦੇ ਅਸਤੀਫੇ ਦੀ, ਨਹੀਂ ਤਾਂ ਇਹ ਮਹਿਸੂਸ ਕਰਾਂਗੇ ਕਿ ਇਹ ਪਰੌਂਠੇ ਉਹਨਾਂ ਨੇ ਸਾਰੀ ਕਾਂਗਰਸ ਪਾਰਟੀ ਨੂੰ ਖਵਾਤੇ ਆ, ਰੇਤਾ ਸਟਫਡ ਪਰੌਂਠਾ ਜਿਹੜਾ ਕੋਈ ਬੋਲਦਾ ਨਹੀਂ।
ਕੁਝ ਇਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਜਲੰਧਰ 'ਚ ਵੀ ਸੀ। ਸਾਬਕਾ ਕੈਬਨਿਟ ਮੰਤਰੀ ਅਜੀਤ ਸਿੰਘ ਕੋਹਾੜ ਬੀਜੇਪੀ ਨੇਤਾਵਾਂ ਨਾਲ ਵਿਰੋਧ ਕਰਨ ਲਈ ਡਟੇ ਸੀ। ਲੁਧਿਆਣਾ 'ਚ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਵੀ ਵਿਰੋਧ ਦਾ ਸੁਰ ਬੁਲੰਦ ਕਰ ਰਹੇ ਸੀ। ਪਟਿਆਲਾ 'ਚ SGPC ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਵੀ ਸਿਆਸਤਦਾਨਾਂ ਨਾਲ ਸੜਕ ਤੇ ਉਤਰੇ।
ਆ ਕਮਿਟਮੈਂਟ ਜੋ ਕਰਦੇ ਹੈ, ਇਹਨਾਂ ਦੀ ਹਿਸਟਰੀ ਹੈ ਇਸ ਪਾਰਟੀ ਦੀ ਖਾਸ ਕਰਕੇ ਤੇ ਸੀਐਮ ਸਾਹਿਬ, ਕਿ ਇਹਨਾਂ ਨੇ ਜੋ ਕਮਿਟਮੈਂਟ ਕਰਨੀ ਹੈ ਉਹ ਪੂਰੀ ਕਰਨੀ ਨਹੀਂ। ਹੁਣ ਜਿਹੜੇ ਮੈਨੂੰ ਬੜੀ ਹੈਰਾਨੀ ਆਉਂਦੀ ਹੈ, ਉਹ ਸੋਚਦੇ ਕਿ ਮੈਂ ਲੋਕਾਂ ਨੂੰ ਅਸੀਂ ਬੇਵਕੂਫ ਬਣਾ ਦਾਂਗੇ। ਸ਼ਗਨ ਸਕੀਮ ਨੂੰ ਆਸ਼ੀਰਵਾਦ ਕਰ ਦਿਓ ਨਾ ਨਾ ਕੀ ਫਰਕ ਪੈਂਦਾ? 15,000 ਇੱਥੇ ਤੇ 15,000 ਉਹੀ ਹੈ। ਹਰ ਇਹਨਾਂ ਨੇ ਜਿਹੜੇ ਫੈਸਲੇ ਲਿੱਤੇ ਆ, ਨਾ ਹੀ ਚੇਂਜ ਕੀਤੇ ਹੈ।
ਗੁਰਦੁਆਰਾ ਸਾਹਿਬਾਨ ਦੇ ਜ਼ਮੀਨਾਂ ਦੇ ਕਬਜ਼ੇ ਕੀਤੇ ਜਾ ਰਹੇ ਨੇ ਔਰ ਜੋ ਖਾਲਸਾ ਪੰਥ ਦੀ ਸਭ ਤੋਂ ਵੱਡੀ ਧਰੋਹਰ ਸੀ, ਸ਼ਬਦ ਰਤਨਾਕਰ ਮਹਾਨ ਕੋਸ਼, ਉਹਨੂੰ ਤੋੜਿਆ ਮਰੋੜਿਆ ਗਿਆ ਔਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਬੇਅਦਬੀਆਂ ਹੋ ਰਹੀਆਂ ਨੇ। ਜਦੋਂ ਸਰਕਾਰ ਟਸ ਤੋਂ ਮਸ ਨਹੀਂ ਆਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕਰਕੇ ਸੜਕਾਂ ਤੇ ਆਈ ਹੈ ਤਾਂ ਜੋ ਆਪਣੀ ਆਵਾਜ਼ ਲੋਕ ਲਹਿਰ ਵਿੱਚ ਪੈਦਾ ਕਰਕੇ ਸਰਕਾਰ ਦੇ ਖਿਲਾਫ ਬੁਲੰਦ ਕਰੀਏ। ਜੇ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸ਼੍ਰੋਮਣੀ ਕਮੇਟੀ ਦੇ ਕਾਰਜਾਂ ਵਿੱਚ ਕੋਈ ਦਖਲਅੰਦਾਜ਼ੀ ਹੋਈ ਨਹੀਂ ਅਜੇ ਤੱਕ, ਕੋਈ ਦਖਲਅੰਦਾਜ਼ੀ, ਇਹ ਸਾਡਾ ਆਪਣਾ ਫੈਸਲਾ। ਸੋ ਅਸੀਂ ਅਕਾਲੀ ਦਲ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਸਿੱਖ ਇਸ਼ੂ ਸੀਗੇ, ਉਹਨਾਂ ਨੂੰ ਵੀ ਅੱਜ ਦੀ ਜੇ ਮੰਗ ਪੱਤਰਾਂ ਵਿੱਚ ਸ਼ਾਮਲ ਕੀਤਾ ਹੋਇਆ, ਅਸੀਂ ਉਹਨਾਂ ਦੇ ਨਾਲ ਇਸ ਕਰਕੇ ਖੜ੍ਹੇ।